ਮੈਂ ਨਹੀਂ ਚਾਹੁੰਦਾ ਹੁਣ Punjab ਦੇ ਪੁੱਤਾਂ ਦੀਆਂ ਪੱਗਾਂ ਲਹਿਣ, ਪੱਗਾਂ ਢਹਿਣ, ਧੀਆਂ ਭੈਣਾਂ ਦੀਆਂ ਚੁੰਨੀਆਂ ਲਹਿਣ। ਇਹ ਲਾਠੀ ਚਾਰਜ, ਇਹ ਪਾਣੀ ਦੀਆਂ ਬਾਛੜਾਂ ਬਹੁਤ ਹੋ ਗਈਆਂ। ਕੋਈ ਐਸਾ ਚੌਂਕ ਨਹੀਂ, ਕੋਈ ਐਸੀ ਟੈਂਕੀ ਨਹੀਂ ਜਿੱਥੇ ਧਰਨਾ ਨਾ ਚੱਲਦਾ ਹੋਵੇ। ਸੋ ਮੈਂ ਇਹ ਵਾਅਦਾ ਕੀਤਾ ਸੀ ਕਿ ਜੇ ਆਮ ਆਦਮੀ ਪਾਰਟੀ ਸਰਕਾਰ ਆ ਗਈ ਤਾਂ Punjab ਧਰਨਾ ਮੁਕਤ ਹੋ ਜਾਊਗਾ।
ਵੈਰੀ ਗੁੱਡ। ਪ੍ਰਸ਼ਾਸਨ ਨੇ ਧੱਕਾ, ਪ੍ਰਸ਼ਾਸਨ ਦਾ ਧੱਕਾ ਦੇਖੋ।